ਅੱਜ ਕੱਲ ਦੇ ਜ਼ਮਾਨੇ ਦੇ ਵਿੱਚ ਭੂਤ ਹੁੰਦੇ ਆ ਵੈਸੇ?
ਭੂਤ ਹੈ ਜ਼ਰੂਰ, ਪਰ ਜਿੱਥੇ ਬਾਣੀ ਦਾ ਜ਼ਿਆਦਾ ਪ੍ਰਚਾਰ ਆ, ਉਸ ਤੋਂ ਥੋੜਾ ਦੂਰ ਰਹਿੰਦੇ ਆ।
ਹੂੰ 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 ਕਿਹੜੀਆਂ ਜਗ੍ਹਾ ਕਿਹੜੀਆਂ ਜਗ੍ਹਾਵਾਂ ਤੇ ਰਹਿੰਦੇ ਨੇ ਭੂਤ ਜ਼ਿਆਦਾਤਰ?
ਤੋਂ ਦੂਰ ਜਗ੍ਹਾ ਤੇ ਜਿੱਥੇ ਵੀ ਜਗ੍ਹਾ ਮਿਲ ਜੇ, ਜਿੱਥੇ ਕਿਸੇ ਨੂੰ ਆਪਾਂ ਹੁਣ ਜਿਵੇਂ ਆਹੀ ਜਗ੍ਹਾ ਕੋਈ ਵੀ ਆ, ਆਪਾਂ ਮੰਨਦੇ ਆ ਉਹਦੇ ਆਰਜਾ ਖਤਮ ਹੋ ਗਈ, ਉਹ ਤਾਂ ਚਲੇ ਗਏ, ਜਾਮਾ ਮਿਲ ਗਿਆ, ਆਪਾਂ ਇੱਥੇ ਬਹਿ ਨਾ।
ਹੂੰ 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 ਹੂੰ
ਜਦੋਂ ਆਰਜਾ ਖਤਮ ਹੋ ਗਈ, ਜਦ ਜਾਮਾ ਮਿਲ ਗਿਆ, ਫਿਰ ਭੂਤ ਖਤਮ।
ਹੂੰ ਹੂੰ
ਇਹ ਚੀਜ਼ ਹੈ ਵੀ ਭੂਤ ਹੈ ਜ਼ਰੂਰ, ਇਹ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਵੀ ਲਿਖਿਆ, ਭੂਤ ਪ੍ਰੇਤ ਸਭ ਹੈ।
ਹੂੰ ਅੱਛਾ, ਕਿਵੇਂ ਦੇ ਦਿਖਦੇ ਕਿਵੇਂ ਸੀ, ਕਿਵੇਂ ਦੇ ਸੀਗੇ ਉਹ, ਕਿਸ ਤਰ੍ਹਾਂ ਦੇ ਸੀਗੇ?
ਜਿਵੇਂ ਆਪਣੇ ਤੂੰ ਹੈ ਜਾਂ ਮੈਂ ਆ, ਇਸ ਤਰ੍ਹਾਂ ਜਨਾਨੀਆਂ ਸੋਹਣੀਆਂ ਸੁਨੱਖੀਆਂ, ਉਹ ਐਡੀ ਐਡੀ ਉੱਚੀ ਪੰਧੀ ਆ, ਥੱਲੇ ਉਹ ਰਾਹ 'ਚ ਨੱਚਦੇ ਆ।
ਹੂੰ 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 ਹੂੰ
ਉਹ ਮੈਂ ਦੂਏ ਪਾਸੇ ਪੰਧੇ ਬੈਠਾ, ਮੈਨੂੰ ਪੈਰ ਥੋੜ੍ਹਾ ਦਿਖਣੇ ਆ।
ਹੂੰ ਕਿੰਨੇ ਕੇ ਭੂਤ ਸੀਗੇ ਉਦੋਂ ਨੱਚਦੇ ਹੋਏ?
ਉਹ ਘੱਟ ਤੋਂ ਘੱਟ ਪੈਂਤੀ ਚਾਲੀ ਹੋਣੇ ਭੂਤਨੀਆਂ, ਉਹ ਜਨਾਨੀਆਂ ਸੀ ਯਾਰ, ਬਹੁਤ ਸੋਹਣੀਆਂ ਸੁਨੱਖੀਆਂ,
ਅੱਛਾ। ਹੂੰ ਇਨਸਾਨਾਂ ਵਾਂਗੂ ਹੀ ਸੀਗੇ ਸਾਰੇ?
ਇਨਸਾਨਾਂ ਵਾਂਗੂ।
ਅੱਜ ਕੱਲ ਦੇ ਜ਼ਮਾਨੇ ਦੇ ਵਿੱਚ ਭੂਤ ਹੁੰਦੇ ਆ ਵੈਸੇ?
ਭੂਤ ਹੈ ਜ਼ਰੂਰ, ਪਰ ਜਿੱਥੇ ਬਾਣੀ ਦਾ ਜ਼ਿਆਦਾ ਪ੍ਰਚਾਰ ਆ, ਉਸ ਤੋਂ ਥੋੜਾ ਦੂਰ ਰਹਿੰਦੇ ਆ।
ਹੂੰ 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 ਕਿਹੜੀਆਂ ਜਗ੍ਹਾ ਕਿਹੜੀਆਂ ਜਗ੍ਹਾਵਾਂ ਤੇ ਰਹਿੰਦੇ ਨੇ ਭੂਤ ਜ਼ਿਆਦਾਤਰ?
ਤੋਂ ਦੂਰ ਜਗ੍ਹਾ ਤੇ ਜਿੱਥੇ ਵੀ ਜਗ੍ਹਾ ਮਿਲ ਜੇ, ਜਿੱਥੇ ਕਿਸੇ ਨੂੰ ਆਪਾਂ ਹੁਣ ਜਿਵੇਂ ਆਹੀ ਜਗ੍ਹਾ ਕੋਈ ਵੀ ਆ, ਆਪਾਂ ਮੰਨਦੇ ਆ ਉਹਦੇ ਆਰਜਾ ਖਤਮ ਹੋ ਗਈ, ਉਹ ਤਾਂ ਚਲੇ ਗਏ, ਜਾਮਾ ਮਿਲ ਗਿਆ, ਆਪਾਂ ਇੱਥੇ ਬਹਿ ਨਾ, ਇੱਥੇ ਆਪਾਂ ਨੂੰ ਖਾਣ ਪੀਣ ਮਿਲੀ ਜਾਣਾ, ਜਾਂ ਤੂੰ ਮੈਂ ਨਿਕਲਿਆ ਤੇਰੇ 'ਚ ਵੜ ਗਏ, ਖਾਣ ਪੀਣ ਨਿਕਲ ਗਿਆ, ਟਾਈਮ ਪਾਸ ਹੋ ਗਿਆ।
ਹੂੰ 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 ਹੂੰ
ਜਦੋਂ ਆਰਜਾ ਖਤਮ ਹੋ ਗਈ, ਜਦ ਜਾਮਾ ਮਿਲ ਗਿਆ, ਫਿਰ ਭੂਤ ਖਤਮ।
ਹੂੰ ਹੂੰ
ਇਹ ਚੀਜ਼ ਹੈ ਵੀ ਭੂਤ ਹੈ ਜ਼ਰੂਰ, ਇਹ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਵੀ ਲਿਖਿਆ, ਭੂਤ ਪ੍ਰੇਤ ਸਭ ਹੈ, ਹੈ ਜਨ।
ਹੂੰ ਤੁਸੀਂ ਭੂਤਾਂ ਦਾ ਅ, ਵਿਆਹ ਵੀ ਦੇਖਿਆ ਇਹਦਾ ਮਤਲਬ?
ਵਿਆਹ ਦੇਖਿਆ
ਹੂੰ ਕਿਤੇ ਐ ਤਾਂ ਨਹੀਂ ਕੋਈ ਪੀਤੀ ਖਾਧੀ ਚ ਦੇਖ ਲਿਆ ਹੋਵੇ?
ਨਾ ਨਾ,
ਹੂੰ
ਹੁਣ ਵੀ ਜੇ ਤੁਸੀਂ ਕਹੋ ਨਾ, ਉਹ ਬੰਦਾ ਜਿਉਂਦਾ ਜਾਗਦਾ, ਸ਼ਾਇਦ ਜੇ ਇੱਥੇ ਨਾ ਹੋਇਆ, ਕੈਨੇਡਾ ਗਿਆ ਹੋਇਆ, ਜਦੋਂ ਆ ਗਿਆ ਮੈਂ ਤੁਹਾਨੂੰ ਮਿਲਾ ਦੂੰ।
ਹੂੰ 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 ਅੱਛਾ, ਕਿਵੇਂ ਦੇ ਦਿਖਦੇ ਕਿਵੇਂ ਸੀ, ਕਿਵੇਂ ਦੇ ਸੀਗੇ ਉਹ, ਕਿਸ ਤਰ੍ਹਾਂ ਦੇ ਸੀਗੇ?
ਜਿਵੇਂ ਆਪਣੇ ਤੂੰ ਹੈ ਜਾਂ ਮੈਂ ਆ, ਇਸ ਤਰ੍ਹਾਂ ਜਨਾਨੀਆਂ ਸੋਹਣੀਆਂ ਸੁਨੱਖੀਆਂ, ਉਹ ਐਡੀ ਐਡੀ ਉੱਚੀ ਪੰਧੀ ਆ, ਥੱਲੇ ਉਹ ਰਾਹ 'ਚ ਨੱਚਦੇ ਆ।
ਹੂੰ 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 ਹੂੰ
ਉਹ ਮੈਂ ਦੂਏ ਪਾਸੇ ਪੰਧੇ ਬੈਠਾ, ਮੈਨੂੰ ਪੈਰ ਥੋੜ੍ਹਾ ਦਿਖਣੇ ਆ।
ਹੂੰ ਕਿੰਨੇ ਕੇ ਭੂਤ ਸੀਗੇ ਉਦੋਂ ਨੱਚਦੇ ਹੋਏ?
ਉਹ ਘੱਟ ਤੋਂ ਘੱਟ ਪੈਂਤੀ ਚਾਲੀ ਹੋਣੇ ਆ ਭੂਤਨੀਆਂ, ਉਹ ਜਨਾਨੀਆਂ ਸੀ ਯਾਰ, ਬਹੁਤ ਸੋਹਣੀਆਂ ਸੁਨੱਖੀਆਂ,
ਅੱਛਾ। ਹੂੰ ਇਨਸਾਨਾਂ ਵਾਂਗੂ ਹੀ ਸੀਗੇ ਸਾਰੇ?
ਇਨਸਾਨਾਂ ਵਾਂਗੂ, ਉੱਤੋਂ ਇਨਸਾਨਾਂ ਵਾਂਗੂ ਸੀ।
ਹੂੰ ਹੂੰ
ਹੁਣ ਪੈਰਾਂ ਕਿੰਨੇ ਪਤਾ ਲੱਗ ਜਾਂਦਾ ਵੀ ਪੁੱਠੇ ਪੈਰ ਹੁੰਦੇ ਆ।
ਹੂੰ
ਹੁਣ ਜੇ ਆਪਾਂ ਨੂੰ ਪੈਰ ਹੀ ਨਹੀਂ ਤੇ ਆਪਾਂ ਕੀ ਕਹਾਂਗੇ ਵੀ ਪੁੱਠੇ ਪੈਰ ਆ।
ਹੂੰ ਅੱਛਾ, ਕੋਈ ਬੋਡੀ ਢਾਂਚੇ ਦੇ ਵਿੱਚ ਵੀ ਅਲੱਗ ਸੀਗਾ, ਕਿਸ ਤਰ੍ਹਾਂ ਦਾ ਸੀਗਾ ਉਹਨਾਂ ਦਾ ਢਾਂਚਾ, ਕਿਵੇਂ ਸੀ?
ਨਹੀਂ, ਢਾਂਚਾ ਤਾਂ ਜਦੋਂ ਉਹ ਆਪਦਾ ਵੇਸ ਬਦਲਦੇ ਆ, ਇਹ ਜਿਹੜੀ ਜਾਨੀ ਵੇਸ ਜਦੋਂ ਆਉਂਦੀ ਆ ਨਾ, ਕੋਈ ਵੀ ਭੂਤ ਆ, ਜਦੋਂ ਜਨਾਨੀ ਵੇਸ 'ਚ ਆਉਂਦੀ ਆ, ਉਦੋਂ ਜਨਾਨੀ ਦੀ ਤਰ੍ਹਾਂ ਹੀ ਹੁੰਦੀ ਆ।
ਹੂੰ ਹੂੰ ਹੂੰ।
ਜਦੋਂ ਆਪਦਾ ਵੇਸ ਚੌਵੀ ਘੰਟੇ ਵਿੱਚ ਇਹਨੇ ਇੱਕ ਵੇਲਾ ਆਪਦਾ ਵੇਸ ਧਾਰਨਾ, ਉਸ ਵੇਲੇ ਆ ਦੁੱਧੀਆਂ ਦੀਆਂ ਪਿੱਛੇ ਨੂੰ, ਦੰਦ ਬੜੇ ਬੜੇ, ਹੱਥ ਬੜੇ ਬੜੇ, ਪੈਰ ਪੁੱਠੇ।
ਹੂੰ। ਹੂੰ। ਹੂੰ, ਉਹ ਚੀਜ਼ਾਂ ਤੁਸੀਂ ਦੇਖੀਆਂ ਨੇ?
ਹਾਂ।
ਹੂੰ। ਅੱਛਾ, ਪਹਿਲਾਂ ਦੇ ਜ਼ਮਾਨੇ ਦੇ ਵਿੱਚ ਐ ਹੁੰਦਾ ਸ਼ਮਸ਼ਾਨ ਘਾਟ ਦੇ ਵਿੱਚ ਅਮ, ਅ, ਜਨਾਨੀਆਂ ਨਹੀਂ ਜਾਣਗੀਆਂ ਤੇ ਜੇ ਸੁਰਖੀ ਬਿੰਦੀ ਲਾ ਕੇ ਜਾਓਗੇ ਤੁਹਾਨੂੰ ਭੂਤ ਚਿੰਬੜ ਜਾਊਗਾ, ਇਸ ਤਰ੍ਹਾਂ ਦੀਆਂ ਗੱਲਾਂ ਹੁੰਦੀਆਂ ਨੇ। ਹੁਣ ਅਸੀਂ ਦੇਖਦੇ ਹਾਂ ਕਿ ਅ, ਅ, ਜਨਾਨੀਆਂ ਜਿਹੜੀਆਂ ਸ਼ਮਸ਼ਾਨ ਘਾਟ ਤੱਕ ਆਉਂਦੀਆਂ, ਸੰਸਕਾਰ ਤੱਕ ਵੀ ਰਹਿੰਦੀਆਂ ਨੇ।
ਹਾਂ।
ਪਹਿਲਾਂ ਅਜਿਹਾ ਕਿਉਂ ਹੁੰਦਾ ਸੀ?
ਪਹਿਲਾਂ ਇਹ ਸੀ, ਉਹ ਪਰੰਪਰਾ ਸੀ, ਉਹ ਸਾਡੇ ਪਿੰਡਾਂ ਦੇ ਲੋਕਾਂ ਦੀ ਪਰੰਪਰਾ ਸੀ ਵੀ ਜਨਾਨੀ ਜਿਵੇਂ ਉਹ ਹੱਦ ਆ, ਉੱਥੇ ਆਪਾਂ ਘੜਾ ਭੰਨ ਕੇ ਉਹ ਦਸ ਕਦਮਾਂ ਵੀਹ ਕਦਮਾਂ ਪਿੱਛੇ ਘੜਾ ਭੰਨਦਾ, ਜਨਾਨੀਆਂ ਉੱਥੇ ਬਹਿ ਜਾਣਾ।
ਹੂੰ। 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 ਹੂੰ।
ਉਹ ਗਾਂਹ ਨਹੀਂ ਸੀ ਆਉਂਦੀਆਂ,
ਹੂੰ।
ਗਾਂਹ ਬੰਦੇ ਹੀ ਆਉਂਦੇ ਸੀ।
ਹੂੰ।
ਸੰਤ ਕਰ ਕਰਕੇ ਜਦੋਂ ਇੱਥੇ ਆਪਾਂ ਚਿਖਾ ਨੂੰ ਅਗਨੀ ਦੇਤੀ, ਉਹਨੂੰ ਪਤਾ ਲੱਗ ਗਿਆ ਵੀ ਚਿਖਾ ਅਗਨੀ ਦੇਤੀ, ਉਹਨੂੰ ਉੱਥੇ ਹੱਥ ਮੂੰਹ ਧੋ ਕੇ ਵਾਪਸ ਚਲੇ ਜਾਣਾ ਤੇ ਬੰਦਿਆਂ ਨੇ ਬਾਅਦ ਚ ਜਾਣਾ।
ਹੂੰ। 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 ਉਦੋਂ ਭੂਤ ਚਿੰਬੜਦੇ ਸੀ ਉਹਨਾਂ ਨੂੰ, ਸੁਰਖੀ ਬਿੰਦੇ ਵਾਲੇ ਨੂੰ?
ਕੁਛ ਨਹੀਂ ਸੀ ਚਿੰਬੜਦਾ,
ਹੂੰ।
ਕੁਛ ਨਹੀਂ ਸੀ ਚਿੰਬੜਦਾ।
ਹੂੰ।
ਸਿਰਫ ਇੱਕ ਆਪਣਾ ਮਨ ਹੀ ਭੂਤ ਆ, ਚਾਹੇ ਤੇਰੇ ਘਰ ਦਾ ਚਾਹੇ ਬਾਹਰ ਦਾ।
ਹੂੰ। ਹੂੰ। ਹੂੰ।
ਜਦੋਂ ਤੇਰੇ ਮਨ ਦੇ ਵਿੱਚ ਇਹ ਆ ਗਿਆ ਕਿ ਆਹ ਬੰਦਾ ਯਾਰ ਮਨ 'ਚ, ਉਹ ਰਾਤ ਨੂੰ ਉਹ ਉਹਦੀ ਸ਼ਕਲ ਹੀ ਤੇਰੇ ਅੰਦਰੋਂ ਪ੍ਰਗਟ ਹੋ ਜਾਣੀ ਆ।
ਹੂੰ। ਹੂੰ।
ਤੂੰ ਕਹਿਣਾ ਮੈਂ ਉਹ ਦੇਖਿਆ,
ਹੂੰ।
ਭੂਤ ਬਾਤ ਕੋਈ ਨਹੀਂ।
ਹੂੰ। ਪਰ ਤੁਸੀਂ ਹੁਣੇ ਕਹਿ ਰਹੇ ਸੀ ਕਿ ਵੀ ਭੂਤ ਅਸੀਂ ਦੇਖਿਆ ਸੀ, ਵਿਆਹ ਵੀ ਦੇਖਿਆ ਹੈ।
ਫਿਰ ਭੂਤ ਹੈਗੇ, ਉਹ ਉਹ ਨੇ ਜਿਨ੍ਹਾਂ ਦੀ ਆਰਜਾ ਨਹੀਂ ਖਤਮ ਹੁੰਦੀ, ਕਿਉਂਕਿ ਜਦੋਂ ਆਰਜਾ ਖਤਮ ਹੋ ਗਈ ਫਿਰ ਤਾਂ ਉਹਨੇ ਰਹਿਣਾ ਹੀ ਨਹੀਂ, ਉਹਨੂੰ ਜਾਮਾ ਮਿਲ ਜਾਣਾ, ਕਿਸੇ ਵੀ ਕਿਸਮ ਦਾ ਜਾਮਾ ਉਹਨੂੰ ਮਿਲ ਜਾਂਦਾ।
ਹੂੰ। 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 ਪਰ ਕਹਿੰਦੇ ਵੀ ਜਦੋਂ ਭੋਗ ਭੋਗ ਵਗੈਰਾ ਹੁੰਦਾ ਹੈ, ਉਹਨਾਂ ਨੂੰ ਅੰਤਿਮ ਅਰਦਾਸ ਕੀਤੀ ਜਾਂਦੀ ਹੈ, ਉਦੋਂ ਉਹਨਾਂ ਨੂੰ ਅੰਤਿਮ ਅ, ਜਿਹੜੀ ਸ਼ਾਂਤੀ ਮਿਲ ਜਾਂਦੀ ਹੈ, ਉਹ ਸਵਰਗਾਂ ਨੂੰ ਚਲੇ ਜਾਂਦੇ ਆ।
ਉਹ ਤਾਂ ਅਸੀਂ ਆਪਦੇ ਬੰਨਿਓ ਕਰਦੇ ਹਾਂ,
ਹੂੰ।
ਉਹਨੂੰ ਸ਼ਾਂਤੀ ਜਾਂ ਅਰਦਾਸ ਮਿਲੇ ਜਾਂ ਨਾ ਮਿਲੇ, ਉਹਦਾ ਅਸੀਂ ਆਪਦੇ ਵਾਸਤੇ ਕਰਦੇ ਹਾਂ ਵੀ ਇਹਨੂੰ ਮਹਾਰਾਜ ਆਪਦੇ ਚਰਨਾਂ 'ਚ ਲਾਈ, ਇਹਨੂੰ ਕਿਤੇ ਆਪਦੇ ਚਰਨਾਂ 'ਚ ਰੱਖੀ।
ਅਸਲ ਦੇ ਵਿੱਚ ਹੁੰਦਾ ਨਹੀਂ, ਸ਼ਾਂਤੀ ਨਹੀਂ ਮਿਲਦੀ। ਹੂੰ। ਹੂੰ। ਹੂੰ।
ਹੁਣ ਜਦੋਂ ਉਹਦੀ ਆਰਜਾ ਖਤਮ ਆ ਫਿਰ ਤਾਂ ਆਪਦੇ ਚਰਨਾਂ 'ਚ ਰੱਖੂ, ਨਹੀਂ ਜਦ ਤੱਕ ਆਰਜਾ ਖਤਮ ਨਹੀਂ ਫਿਰ ਉਹ ਉਹਨੂੰ ਜਾਮਾ ਕਿੱਥੋਂ ਮਿਲੂ?
ਹੂੰ। ਹੂੰ।
ਮੈਂ ਬਾਹਰ ਹੀ ਭਟਕਦੇ ਫਿਰਨਾ।
ਇੱਥੇ ਹੀ ਭਟਕਦੇ ਰਹਿੰਦੇ ਉਹ।
ਹਾਂ
ਅਜਿਹਾ ਹੁੰਦਾ ਹੈ ਕਿ ਜਿਵੇਂ ਕੋਈ ਐਕਸੀਡੈਂਟ ਦੇ ਕਾਰਨ ਜਾਂ ਫਿਰ ਬਿਨਾਂ ਸਮੇਂ ਤੋਂ ਪਹਿਲਾਂ ਮਰ ਗਿਆ ਅ, ਵਿਅਕਤੀ, ਤੇ ਜਦੋਂ ਜਦੋਂ ਤੁਸੀਂ ਸੰਸਕਾਰ ਕਰਦੇ ਹੋ, ਇੱਥੇ ਲਿਆਂਦੇ ਆ, ਵੀ ਇਦਾਂ ਹੁੰਦਾ ਹੈ ਕਿ ਵੀ ਉਹ ਜਦੋਂ ਉਹਨਾਂ ਦੀ ਅ, ਚਿਖਾ ਨੂੰ ਵੀ ਅ, ਅੱਗ ਦਿੱਤੀ ਜਾਂਦੀ ਹੈ, ਉਹਨਾਂ ਦੀ ਆਤਮਾ ਉੱਥੇ ਘੁੰਮਦੀ ਰਹਿੰਦੀ ਹੈ, ਇਦਾਂ ਹੁੰਦਾ ਹੈ?
ਹਾਂ, ਉਹ ਇਸ ਹਾਂ ਨਹੀਂ, ਆਤਮਾ ਚਲੀ ਜਾਂਦੀ ਆ, ਉਹਦਾ ਹਿਸਾਬ ਕਿਤਾਬ ਹੋ ਜਾਂਦਾ।
ਹੂੰ। ਹੂੰ। ਹੂੰ।
ਉਹ ਸਿਰਫ ਦੁਬਾਰੇ ਜਦ ਆਪਾਂ ਕਈ ਸਰਦਾਰ ਲੋਕ ਨਹੀਂ ਭੰਨਦੇ, ਆਪਾਂ ਲੋਕ ਘੜਾ ਭੰਨਦੇ ਸੀ।
ਹੂੰ।
ਉਹ ਘੜਾ ਭੰਨਣ ਦਾ ਮਕਸਦ ਇਹ ਆ ਵੀ ਰੂਹ ਨੂੰ ਉਸ ਵੇਲੇ ਆਪਣੀ ਆਤਮਾ ਨੂੰ ਉਹ ਪਰਮਾਤਮਾ ਦੁਬਾਰਾ ਭੇਜਦਾ ਵੀ ਜਾ ਕੇ ਦੇਖ ਵੀ ਤੇਰੇ ਹੱਕ 'ਚ ਕਿੰਨੇ ਬੋਲਦੇ ਆ, ਕਿੰਨੇ ਤੈਨੂੰ ਗਲਤ ਕਹਿੰਦੇ, ਕਿੰਨੇ ਸਹੀ ਕਹਿੰਦੇ ਆ।
ਹੂੰ। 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 ਹੂੰ।
ਇੱਥੇ ਵਕਾਲਤ ਹੋ ਜਾਂਦੀ ਆ।
ਵੀ ਜ਼ਿੰਦਗੀ ਭਰ ਦੀ ਕਮਾਈ ਕੀ ਕੀਤੀ ਹੈ ਤੂੰ?
ਹਾਂ,
ਹੂੰ।
ਤੇ ਉਹ ਉਸ ਵੇਲੇ ਜਦੋਂ ਉਹ ਘੜਾ ਭੰਨਦੇ ਆ, ਉਸ ਵੇਲੇ ਉਹਨੂੰ ਪਤਾ ਲੱਗਦਾ ਵੀ ਹਾਂ ਮੈਂ ਮਰ ਗਿਆ।
ਹੂੰ।
ਨਹੀਂ ਪਹਿਲਾਂ ਉਹਨੂੰ ਪਤਾ ਨਹੀਂ ਹੁੰਦਾ ਵੀ ਮੈਂ ਮਰ ਗਿਆ, ਫਿਰ ਉਹਨੂੰ ਪਤਾ ਲੱਗਦਾ ਵੀ ਮੈਂ ਮਰਿਆ।
ਅੱਛਾ। ਹੂੰ। ਹੂੰ।
ਤੇ ਆਤਮਾ ਤਾਂ ਉੱਥੋਂ ਘੜੇ ਭੰਨਣ ਤੋਂ ਬਾਅਦ ਚਲੀ ਜਾਂਦੀ ਆ।
ਹੂੰ।
ਹੁਣ ਇਹ ਆਪਣਾ ਮਿੱਟੀ ਦਾ ਸਰੀਰ ਆ, ਬੁੱਤ ਆ, ਇਹਨੂੰ ਇੱਥੇ ਆਪਾਂ ਚਿਖਾ ਲਾ ਲਾ ਕੇ ਅੱਗ ਲਾ ਦਿੰਦੇ ਆ, ਇਹ ਸੁਆਹ ਬਣ ਜਾਂਦੀ ਆ।
ਹੂੰ। ਹੂੰ।
ਆਪਾਂ ਚੱਕ ਕੇ ਹੱਡੀਆਂ ਉੱਥੇ ਨਹਿਰ 'ਚ ਪਾ ਦਈਏ, ਚਾਹੇ ਜਿੱਥੇ ਮਰਜ਼ੀ ਪਾ ਦਈਏ, ਰਾਖ ਜਿੱਥੇ ਮਰਜ਼ੀ ਰੋੜ ਦਈਏ।
ਹੂੰ। ਹੂੰ।
ਹੈਂ, ਇਹ ਆਪਾਂ ਆਪਦੇ ਮਨ ਦੀ ਸ਼ਾਂਤੀ ਲਈ ਆ।
ਮਤਲਬ ਅਸਲ ਦੇ ਵਿੱਚ ਆਤਮਾ ਹੁੰਦੀ ਹੈ, ਘੁੰਮਦੀ ਰਹਿੰਦੀ ਹੈ ਇੱਧਰ ਪਾਸੇ।
ਘੁੰਮਦੀ ਆ। ਜੇ ਤਾਂ ਮੇਰੀ ਹੁਣ ਆਰਜਾ ਪੂਰੀ ਹੋ ਗਈ, ਮੈਂ ਮਰ ਗਿਆ, ਮੇਰੀ ਆਰਜਾ ਖਤਮ ਆ, ਮੈਨੂੰ ਗਾਂਹ ਜਾਮਾ ਮਿਲ ਜਾਣਾ,
ਹੂੰ। ਹੂੰ। ਹੂੰ।
ਚਾਹੇ ਕਾਸੇ ਦਾ ਮਿਲੇ, ਡੰਗਰ ਦਾ, ਪਸ਼ੂ ਦਾ, ਜਾਨਵਰ ਦਾ, ਕੋਈ ਵੀ ਮਿਲ ਜੇ, ਮੈਨੂੰ ਜਾਮਾ ਮਿਲ ਜਾਣਾ, ਮੈਂ ਤਾਂ ਆਪਦੇ ਜਾਮੇ ਚਲੇ ਗਿਆ।
ਹੂੰ। ਹੂੰ। ਹੂੰ।
ਜੇ ਮੈਨੂੰ ਜਾਮਾ ਨਹੀਂ ਮਿਲੂ, ਮੇਰੀ ਆਰਜਾ ਰਹਿੰਦੀ ਆ, ਉਮਰ ਜਿਹਨੂੰ ਕਹਿੰਦੇ ਆ, ਜੇ ਮੇਰੀ ਉਮਰ ਬਕਾਇਆ ਪਈ, ਉਹਨੇ ਦਿਨ ਮੈਨੂੰ ਇੱਥੇ ਚੱਕਰ ਲਾਉਣੇ ਪੈਣੇ।
ਕਈ ਵਾਰੀ ਅ, ਸਰੀਰਕ ਸਰੀਰ ਅ, ਕਿਸੇ ਦੇ ਸਰੀਰ ਦੇ ਵਿੱਚ ਕੋਈ ਹਵਾ ਜਾਂ ਆਤਮਾ ਆ ਜਾਂਦੀ ਹੈ, ਉਹ ਕਹਿੰਦੇ ਵੀ ਮੈਂ ਇਹਦੇ 'ਚ ਭੂਤ ਆ ਗਿਆ, ਇਹਦੇ 'ਚ ਭੂਤ ਆ ਗਿਆ, ਉਹ ਕੀ ਹੁੰਦਾ ਫਿਰ?
ਉਹ ਇਸੇ ਤਰ੍ਹਾਂ ਹੀ ਉਹਨੇ ਆਪਦਾ ਟਾਈਮ ਪਾਸ ਕਰਨ ਦੀ ਬਜਾਏ,
ਹੂੰ। ਹੂੰ।
ਹੁਣ ਤੂੰ ਆ, ਉਹਨੇ ਦੇਖਿਆ ਮੈਨੂੰ ਕੋਈ ਜਗ੍ਹਾ ਨਹੀਂ ਲੱਭਦੀ ਬੈਠਣ ਵਾਸਤੇ, ਰਹਿਣ ਵਾਸਤੇ, ਉਹਨੇ ਮੈਨੂੰ ਦੇਖਿਆ ਸੋਹਣਾ ਸੋਹਣਾ ਕੰਮ, ਤੇਰੇ 'ਚ ਵੜ ਜਾਣਾ, ਤੇਰੇ ਜਿਹਦੇ ਉਹਨੇ ਖਾਣਾ ਪੀਣਾ ਉਹ ਖਾਈ ਜਾਣਾ, ਆਪਦੀਆਂ ਢੋਲੇ ਦੀਆਂ ਲਾਉਣੀਆਂ।
ਹੂੰ। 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 ਹੂੰ।
ਜਦੋਂ ਉਹਦੀ ਆਰਜਾ ਖਤਮ ਹੋਣੀ ਆ, ਤੂੰ ਵੀ ਠੀਕ ਹੋ ਜਾਣਾ।
ਹੂੰ।
ਪਹਿਲਾਂ ਤਾਂਤਰਿਕ ਮੰਤਰਿਕ ਜਿਹੜੇ ਹੁੰਦੇ ਸੀ, ਉਹ ਆਪਾਂ ਲੈ ਜਾਂਦੇ ਉਹਨਾਂ ਕੋਲੇ ਬੰਦੇ ਨੂੰ, ਉਹ ਉਸ ਚੀਜ਼ ਨੂੰ ਕੱਢ ਕੇ ਜ਼ਿਆਦਾ ਆਪ ਕੀ ਲੈਂਦੇ ਸੀ ਜਾਂ ਉਹਨੂੰ ਕੱਢ ਦਿੰਦੇ ਸੀ ਵੀ ਤੂੰ ਜੋ ਲੈਣਾ ਲੈ, ਤੂੰ ਪਾਸੇ ਜਾ।
ਹੂੰ। ਹੂੰ।